ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡਾਲੇਕੇ ਪੁੱਜੇ ਹਾਂ ਵੀਰ ਦੀਪੇ ਦੇ ਕੋਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਪਹਿਲਾਂ ਵੀ ਕਾਫੀ ਪਸ਼ੂ ਆਪਾਂ ਤੁਹਾਨੂੰ ਇਸ ਘਰੋਂ ਦਿਖਾਇਆ, ਤਕਰੀਬਨ ਕੋਈ ਚਾਰ ਚਾਰ ਪੰਜ ਪੰਜ ਨਗ ਵੀਰ ਜਦੋਂ ਇਕੱਠੇ ਕਰ ਲੈਂਦਾ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਈਦੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਚਾਰ ਕੀ ਦਿਖਾਉਣੇ ਆ। ਇੱਕ ਗੱਭਣ ਪੂਰੀ ਤਿਆਰੀ ਵਾਲੀ ਮੱਝ, ਇੱਕ ਬਿਨ ਬੱਚੇ ਤੋਂ, ਤੇ ਇੱਕ ਤਕਰੀਬਨ ਕੋਈ ਡੇਢ ਕੁ ਮਹੀਨੇ ਦੀ ਬਣੀ ਸੌਰੀ ਆ ਮੱਝ, ਵੀ ਦਿਖਾ ਦਾਂਗੇ ਤੇ ਦੁੱਧੋਂ ਡਰਾਈ ਆ, ਠੀਕ ਆ ਜੀ। ਇੱਕ ਵੈੜ ਦਿਖਾਵਾਂਗੇ ਬੱਚੇ ਸਮੇਤ ਆ। ਸੋ ਕਿੰਨਾ ਇਸ ਵੈੜ ਦੇ ਥੱਲੇ ਦੁੱਧ ਤੇ ਕਦੋਂ ਕੁ ਦੀ ਸੂਈ ਹੈ, ਕੀ ਰੇਟ ਪੜਤਾ ਰਹੂਗਾ, ਉਹ ਪੂਰੀ ਗੱਲਬਾਤ ਆਪਾਂ ਵੀਰ ਦੀਪੇ ਦੇ ਨਾਲ ਕਰ ਲਾਂਗੇ, ਠੀਕ ਹੈ ਜੀ। ਪੂਰੀ ਜਾਣਕਾਰੀ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਪੰਜ ਤਰੀਕ ਆ, ਠੀਕ ਹੈ ਜੀ, ਪੰਜ ਅਕਤੂਬਰ, ਤੇ ਸਮਾਂ ਕੋਈ ਦੁਪਹਿਰ ਦੇ ਢਾਈ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ ਦੀਪੇ ਦੇ ਨਾਲ ਕਰਕੇ ਗੱਲਬਾਤ। ਦੀਪੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ ਦੀਪੇ, ਕਾਇਮ ਸਿਹਤਾਂ ਵੀਰ?
ਹਾਂਜੀ ਹਾਂਜੀ ਹਾਂਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ?
ਬਹੁਤ ਵਧੀਆ, ਬਹੁਤ ਵਧੀਆ ਹੈ।
ਵਧੀਆ ਚਾਹੀਦਾ ਜੀ।
ਅੱਜ ਤਾਂ ਫਿਰ ਹਿੰਦੀ ਫਿਲਮ ਵਰਗਾ ਬਣਿਆ ਪਿਆ ਦੀਪਾ, ਮੁੱਛਾਂ ਮੱਛਾਂ ਰੱਖੀਆਂ ਫਿਰ ਕਲੀਨ ਸ਼ੇਵ।
ਹਾਂਜੀ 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 ਹਾਂਜੀ, ਵਧੀਆ ਵਧੀਆ, ਕਿਰਪਾ ਸੰਧੂ ਸਾਹਿਬ।
ਹੋਰ ਕਿਵੇਂ ਕੰਮ ਕਾਰ ਚੱਲੀ ਜਾਂਦੇ? ਵਧੀਆ ਦੀਪੇ? ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਉਦੋਂ ਦੀਪੇ ਨਗ ਪਾਏ ਸੀ ਪੰਜ ਚਾਰ ਹੀ, ਆਪਾਂ ਉਦੋਂ ਨੂੰ ਵੇਖ ਬੁੱਕ ਹੈ।
ਉਹ ਸੰਧੂ ਸਾਹਿਬ ਸ਼ਾਰਟ ਤੇ ਵੇਖ ਗਏ,
ਰੇਟ ਪਰ ਤਾਂ ਆਪਣਾ ਬਿਲਕੁਲ ਜਾਇਜ਼ ਹੀ ਹੁੰਦਾ ਵੈਸੇ।
ਬਿਲਕੁਲ ਜਾਇਜ਼ ਹੁੰਦਾ, ਤੁਹਾਨੂੰ ਪਤਾ ਰੇਟ ਆਪਣਾ।
ਬਿਲਕੁਲ ਜੀ।
ਹਾਂਜੀ
ਦੀਪੇ, ਅੱਜ ਨਗ ਜਿਵੇਂ ਆਪਾਂ ਡਿਸਕਸ ਜ਼ਿਕਰ ਕਰ ਹੀ ਦਿੱਤਾ, ਇੱਕ ਤਾਂ ਆਪਣੇ ਕੋਲ ਬਿਨ ਬੱਚੇ ਤੇ ਇਹ ਮੱਝ ਪਹਿਲੇ ਨੰਬਰ ਤੇ ਆ।
ਹਾਂਜੀ, ਪਹਿਲੇ ਨੰਬਰ ਤੇ ਬਿਨ ਬੱਚੇ ਜੀ।
ਅੱਛਾ ਜੀ, ਦੂਜੇ ਨੰਬਰ ਵਾਲੀ ਇਹ ਗੱਭਣ ਤਿਆਰੀ ਵਾਲੀ।
ਦੂਜੇ ਨੰਬਰ ਵਾਲੀ ਪਿਓਰ ਨੀਲੀ ਦੀ ਸੰਧੂ ਸਾਹਿਬ, ਤੀਜੇ ਸੂਏ ਮਹੀਂ ਨੇ ਸੂਣਾ, ਚੌਦਾਂ ਪੰਦਰਾਂ ਕਿਲੋ ਵਾਲੀ ਮਹੀਂ ਗਾਰੰਟੀ ਦੇ ਦਾਂਗੇ, ਪਿੰਡੋਂ ਹੀ ਮਹੀਂ ਲਈ ਆਪਾਂ ਇਹ।
ਹੂੰ, ਲਓ ਜੀ, ਲੈ ਥੱਲੇ ਉਹ ਤਾਂ ਮੈਂ ਦੀਪੇ ਹੁਣ ਬਿਲਕੁਲ ਨਜ਼ਰ ਮਾਰੀ ਆ ਵੀ ਬਣਿਆ ਕੀ ਤੋਂ ਕੀ ਪਿਆ ਹੈ।
ਹਾਂਜੀ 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 ਹਾਂਜੀ, ਬਾਕੀ ਵੇਖੋ ਵਿਰਲਾ ਫੁਰਲਾ।
ਬਹੁਤ ਖੂਬਸੂਰਤ ਆ, ਹਵਾਨੇ ਚੱਡੇ ਦੀ ਚੰਗੀ ਆ।
ਹਾਂਜੀ,
ਤੇ ਇੱਕ ਦੀਪੇ ਆਪਣੇ ਕੋਲ ਜਿਹੜੀ ਇਹ ਵਿਖਾਉਣੀ ਹੈ, ਤੁਸੀਂ ਦੱਸਿਆ ਸੀ ਵੀ ਯਾਰ
ਇਹ ਸੰਧੂ ਸਾਹਿਬ ਦੂਜਾ ਸੂਆ ਝੋਟੀ ਆ, ਤੀਜੇ ਸੂਏ ਦੀ ਗਾੜੀ ਗੱਭਣ ਡੇਢ ਮਹੀਨੇ ਦੀ।
ਹੂੰ ਹਾਂ ਡੇਢ ਮਹੀਨੇ ਦੀ ਬਣੀ ਆ, ਚਲੋ ਅਜੇ ਚੈੱਕ ਪਾਸ ਚ ਨਹੀਂ ਆਉਂਦੀ।
ਹਾਂਜੀ ਹਾਂਜੀ, ਇਹ ਤਿੰਨੇ ਡੰਗਰ ਇੱਕੇ ਘਰੋਂ ਲਏ, ਪਿੰਡੋਂ ਹੀ ਲਏ ਆਪਣੇ।
ਠੀਕ ਆ, ਠੀਕ ਆ ਵੀਰੇ,
ਹਾਂਜੀ, ਤੇ ਉਹ ਕਹਿੰਦੇ ਵੀ ਦੋ ਨੰਬਰ ਵਾਲਿਆਂ ਨੂੰ ਦੇਣੇ, ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਵੀਡੀਓ 'ਚ ਪਾ ਦਿੰਦੇ ਆ, ਆਪੇ ਕੋਈ ਵੀਰ ਭਰਾ ਲੈ ਲੂਗਾ ਕੋਈ।
ਵੀ ਚਲੋ ਕੋਈ ਭੈਣ ਭਰਾ ਕੋਈ ਬਿਲਕੁਲ ਜੇ ਕਿਸੇ ਦੇ ਸੰਪਰਕ ਚ ਆਈ ਜਾਣੀ ਆ।
ਹਾਂਜੀ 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 ਹਾਂਜੀ, ਬ- ਪੂਰੀ ਵੱਡੀ ਝੋਟੀ ਆ, ਤੁਹਾਨੂੰ ਪਤਾ ਝੋਟੀ ਤੇ ਸਵਾ ਲੱਖ ਦੀ ਆ।
ਬਾਕੀ ਹੈ ਰਾਜੀ ਵਜਨ ਵਜਨ ਪੂਰਾ ਹਨਾ। ਬਿਲਕੁਲ। ਲਓ ਦੋਸਤੋ, ਜਦੋਂ ਆਪਾਂ ਇਸ ਝੋਟੀ ਦੀ ਬਿਲਕੁਲ ਡਿਟੇਲ ਤੇ ਗੱਲ ਆਈ, ਠੀਕ ਆ ਜੀ, ਇਹਦੀ ਜਾਣਕਾਰੀ ਤੁਹਾਨੂੰ ਮਿਲੂਗੀ ਪੂਰੀ। ਤੇ ਸ਼ੁਰੂਆਤ ਦੀਪੇ ਕਿਹੜੇ ਪਾਸਿਓਂ ਕਰਦੇ ਪਏ ਆ?
ਇੱਧਰ ਗਾਂ ਕਰਦੀ ਤੇ ਇੱਧਰ ਕਰੀਏ।
ਇਧਰੋਂ ਕਰ ਲਾ, ਐਸੇ ਮੱਝ ਤੋਂ ਕਰ ਲਾ, ਬੇਨ ਬੱਚੇ ਤੋਂ ਆ ਜਿਹੜੀ। ਤੇ ਦੀਪੇ ਦਾ ਸੂਆ ਵੈਸੇ ਕਿੰਨੇ ਕ ਟਾਈਮ ਦੀ ਸੂਈ ਹੋਊਗੀ?
ਸੂ ਸੂਆ ਸੰਧੂ ਸਾਹਿਬ ਇਹ ਦੋ ਮਹੀਨਿਆਂ ਦੇ ਅਣਪਣ ਮਹੀਂ ਸੂਈ ਆ, ਪਹਿਲਾਂ ਵੀ ਆਪਾਂ ਵੇਖੀ ਚਾਚੀ।
ਅੱਛਾ ਜੀ, ਹੋਊਗੀ ਤੀਜਾ ਕਿ ਸੂਆ ਕੇ?
ਤੀਜਾ ਲਾ ਲੇ ਕੋਈ ਚੌਥਾ ਲਾ ਲੇ, ਉਹ ਤੇ ਆਪਣੀ ਕਿਸੇ ਨੇ ਸਮਝ ਕਰਨੀ ਆ।
ਠੀਕ ਆ। ਤੇ ਦੁੱਧ ਇਸ ਵਕਤ ਮਿਲਦੀ ਪਹਾੜੇ ਤੇ?
ਅੱਠ ਕਿਲੋ ਜੀ ਕੰਡੇ ਵਾਲਾ ਉੱਥੇ ਤਾਂ ਪਹਾੜੇ ਤੇ ਮਿਲੀ ਤੁਹਾਨੂੰ ਪੀਜ਼ਾ ਬਗਾਨੇ ਥਾਂ ਟੀਕਾ ਲਾ ਲੈਂਦਾ ਡੰਗਰ।
ਹੂੰ,
ਹਾਂਜੀ, ਬਾਕੀ ਲੱਤ ਨਹੀਂ ਲਾਉਣੀ ਮੈਂ।
ਆਪਣੇ ਕੋਲ ਇੱਥੇ ਇੱਕ ਕੋਈ ਇੱਕ ਦਾ ਟਾਈਮ ਲਿਆ ਟੀਕਾ ਟੂਕਾ ਕਿ ਨਹੀਂ?
ਹਾਂਜੀ ਹਾਂਜੀ, ਆਪਣਾ ਪਰਸੋਂ ਦੀ ਆਈ ਹੈ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਬਾਬਾ ਕਿਸਾਨ ਵੀਰੋ, ਪਰਸੋਂ ਦੀ ਇਹ ਜਿਹੜੀ ਮੱਝ ਦੀਪੇ ਬਾਈ ਉਹਨਾਂ ਦੇ ਕੋਲ ਆਈ ਆ, ਤੇ ਤਕਰੀਬਨ ਜਿਹੜੀ ਨਵੀਂ ਥਾਂ ਤੇ ਜਾ ਕੇ ਜਿੱਦਾਂ ਤੁਹਾਨੂੰ ਦੱਸ ਹੀ ਦਿੱਤਾ ਦੀਪੇ ਨੇ ਵੀ ਕੋਈ ਇੱਕ ਦੋ ਡੰਗ ਕੋਈ ਪਸ਼ੂ ਨਵੀਂ ਥਾਂ ਤੇ ਜਾ ਕੇ ਟੀਕਾ ਲੈ ਵੀ ਸਕਦਾ। ਤੇ ਸੱਤ ਕੁ ਕਿਲੋ ਦੁੱਧ ਆ ਇਸ ਮਹਿ ਦੇ ਥੱਲੇ, ਠੀਕ ਆ।
ਬਾਕੀ ਮੂੰਹ ਦੀ ਪੋਲੀ ਆ,
ਹਾਂ,
ਡਰਦੀ ਹੋਣਾ।
ਕੋਈ ਗੱਲ ਨਹੀਂ, ਐ ਨੂੰ ਤੋਰ ਦਿਓ ਜੇ ਹੈ। ਬਾਕੀ ਚੋਣ ਚਵਾ ਦੀ ਚੰਗੀ ਆ ਦੀਪੇ?
ਚੋਣ ਪੋਲੀ ਬਿਲਕੁਲ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਚੋਣ ਚਵਾ ਦੀ ਇੱਕ ਨੰਬਰ ਆ, ਪੋਲੀ ਆ, ਠੀਕ ਆ। ਬਾਕੀ ਕਿਸੇ ਥਣ ਦੇ ਵਿੱਚ ਕੋਈ ਧਾਰ ਦੀ ਬਾਤ ਘੱਟ ਹੋਈ ਤੇ ਦੱਸ ਦਿਆ ਜੀ।
ਮੈਂ ਨਾ ਜੀ ਕੋਈ ਜਿਹੜੀ ਹੋਊਗੀ ਸੰਧੂ ਸਾਹਿਬ ਪਹਿਲਾਂ ਦੱਸਾਂਗੇ ਉਸੇ ਵੇਲੇ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ ਭਰਾਵੋ, ਠੀਕ ਆ ਜੀ, ਸੱਤ ਕਿਲੋ ਦੁੱਧ।
ਦੁੱਧ ਅੱਠ ਕਿਲੋ ਸੱਤ ਕਿਲੋ ਗਿਣ ਕੇ ਲੈ ਜੀ।
ਠੀਕ ਆ ਜੀ।
ਹਾਂਜੀ, ਤੁਹਾਨੂੰ ਪਤਾ ਡੰਗਰ ਕਜਾ ਟੀਕੇ ਤੇ ਮਿਲਣਾ ਕਜਾ।
ਸੋ ਅੱਗੇ ਦੋਸਤੋ ਨਵੀਂ ਥਾਂ ਤੇ ਚਲੀ ਗਈ ਇਹ ਮੱਝ, ਕੋਈ ਜੀਜੂ ਧਰ ਗਈ, ਠੀਕ ਆ ਜੀ। ਤੇ ਪਸ਼ੂ ਜਦੋਂ ਜੀ ਧਰ ਜੇ ਕਿਸੇ ਨਵੀਂ ਥਾਂ ਤੇ ਜਾ ਕੇ ਤੇ ਥੋੜਾ ਜਿਹਾ ਫਿਰ ਦੁੱਧ ਦੇ ਵਿੱਚ ਵਾਧਾ ਹੋ ਜਾਂਦਾ। ਕਈ ਵਾਰ ਆਪਾਂ ਟੀਕੇ ਟੂਕੇ ਦੇ ਪਸ਼ੂ ਚੋਨੇ ਆ, ਉਹਦੇ ਕਰਕੇ ਹੋ ਸਕਦਾ ਵੀ ਕਿਲੋ ਖੰਡ ਕੋਈ ਡੇਢ ਕਿਲੋ ਖੰਡ ਪਸ਼ੂ ਘੱਟ ਲਾਵੇ ਬਣਾਵੇ, ਠੀਕ ਆ। ਤੇ ਜਦੋਂ ਪਸ਼ੂ ਆਪਦੀ ਮਰਜ਼ੀ ਨਾਲ ਮਿਲਦਾ, ਠੀਕ ਆ ਜੀ, ਉਦੋਂ ਸਾਰੇ ਵੀਰਾਂ ਨੂੰ ਪਤਾ ਹੀ ਹੈ ਪਸ਼ੂ ਖੁਸ਼ ਹੋ ਕੇ ਮਿਲਦਾ ਤੇ ਵੈਸੇ ਫਰਕ ਪੈ ਜਾਂਦਾ ਦੁੱਧ ਦਾ।
ਬਾਕੀ ਸੰਧੂ ਸਾਹਿਬ ਸਾਫ ਸੂਫ ਬੜੀ ਨਹੀਂ
ਹਾਂ, ਵੈਸੇ ਚੱਡਾ ਚੁੱਡਾ ਹੁਣ ਜਿਵੇਂ ਬਿਲਕੁਲ ਸ਼ਾਮ ਦੀ ਚਵਾਈ ਵੇਲੇ ਭਰਨਾ ਸ਼ੁਰੂ ਹੋ ਗਿਆ।
ਹਾਂ, ਪੂਰਾ ਭਰ ਦੂ।
ਠੀਕ ਹੈ ਵੀਰੇ।
ਹਾਂਜੀ,
ਤੇ ਦੀਪੇ ਇਹ ਦੇ ਕਿੰਨੇ ਦੀ ਦੇਣੀ ਆਪਾਂ? ਹਾਂ ਨਾ ਵਾਲੀ ਗੱਲਬਾਤ, ਹਾਂ ਨਾ ਹੀ ਹੋਵੇ ਬਸ।
ਹਾਂ ਨਾ ਪਚਵੰਜਾ ਹਜ਼ਾਰ ਦੀ ਦੇ ਦਈਏ ਜੀ।
ਪਚਵੰਜਾ ਦੀ ਨਹੀਂ ਫਿਰ ਹਾਂ ਨਾ ਨਹੀਂ ਹੋਈ, ਫਿਰ ਪੂਰੀ ਕਸਰ ਕੱਢ ਕੇ ਦਈਏ ਮਾਲ।
ਹਾਂ ਨਾ ਪੂਰੀ ਬਵੰਜਾ ਦੀ ਦੇ ਦਈਏ ਜੀ।
ਬਵੰਜਾ ਦੀ।
ਪੂਰੇ ਪੰਜਾਹ ਹਜ਼ਾਰ ਦੀ ਦੇ ਦਾਂਗੇ, ਪੰਜ ਸੌ ਰੁਪਇਆ ਛੋਟ ਕਰ ਦਾਂਗੇ।
ਲਓ ਜੀ, ਸਾਢੇ ਉਣੰਜਾ ਦੀ ਹੋ ਗਈ ਫਿਰ ਤੇ।
ਹਾਂਜੀ,
ਲਓ ਜੀ, ਸਾਢੇ ਉਣੰਜਾ ਹਜ਼ਾਰ ਦੀ ਇਹ ਮਿਲ ਜੂਗੀ। ਤੇ ਅੱਗੇ ਨਵੀਂ ਥਾਂ ਤੇ ਜਾ ਕੇ ਦੋਸਤੋ ਪਸ਼ੂ ਟੀਕਾ ਲੈ ਸਕਦਾ ਹੈ। ਉਹ ਕੋਈ ਵੀਰ ਜਾ ਕੇ ਇਹ ਨਾ ਆਖੇ ਵੀਰ ਟੀਕਾ ਲੈਂਦੀ ਆ ਉੱਥੇ ਪਹਾੜੇ ਤੇ ਚੋਈ ਆ। ਉਹ ਮੇਰਾ ਵੀਰ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਪਸ਼ੂ ਤੋਕੜ ਗੱਭਣ ਹੋਵੇ, ਚਾਹੇ ਦੋ ਮਹੀਨੇ ਤਿੰਨ ਮਹੀਨੇ ਦਾ ਉੱਚਾ ਹੋਵੇ, ਠੀਕ ਆ ਜੀ, ਤੇ ਟੀਕਾ ਅਗਲੇ ਨਵੀਂ ਥਾਂ ਤੇ ਜਾ ਕੇ ਲੈ ਸਕਦਾ।
ਬਸ ਹਾਂ, ਬਾਕੀ ਲੱਤ ਨਹੀਂ ਲਾਈ ਟੀਕੇ ਦੇ,
ਬਾਕੀ ਅਗਲੇ ਪਿਛਲੇ ਥਣਾਂ ਦੀ ਆ, ਉਹ ਆਪਣੀ ਤਸੱਲੀ ਹੈ ਵੀ ਚੋਣ ਚਾਣ ਕੋਈ ਧਾਰ ਇੱਕ ਦੋ ਦੋ ਦਾ ਫਰਕ ਨਾ ਹੋਵੇ।
ਕੋਈ ਭੂਰ ਨਹੀਂ, ਕੋਈ ਛੱਟਾ ਨਾ ਹੋਊ ਸੰਧੂ ਸਾਹਿਬ, ਜਿੱਦਾਂ ਕੋਈ ਮਰਜ਼ੀ ਅਣਕ ਚ ਹੋਵੇ, ਜੇ ਹੋਊਗਾ ਅਗਲਾ ਵਾਲਾ ਦੇ ਕੇ ਮੈਂ ਅਗਲਾ
ਆ ਠੀਕ ਹੈ ਬਸ। ਲਓ ਵੀ ਅੱਗੇ ਇੱਕ ਬਹੁਤ ਖੂਬਸੂਰਤ ਦੋਸਤੋ ਪੂਰੇ ਵੱਡੇ ਤੇ ਚੌੜੇ ਢਾਂਚੇ ਦੇ ਵਿੱਚ ਆਪਾਂ ਤੁਹਾਨੂੰ ਮੱਝ ਦਿਖਾਉਣੇ ਆ, ਪੂਰੀ ਚੰਗੀ ਜੰਮੀ ਪਲੀ ਫੁੱਲ ਵਜਨ ਲੋਡ ਦੇ ਵਿੱਚ। ਤੇ ਦੀਪੇ ਇਹ ਵੀ ਤਕਰੀਬਨ ਇੱਥੋਂ ਆਪਣੇ ਲੋਕਲ ਲਾਗਿਓਂ ਖਰੀਦੀ ਆ।
ਲਾਗੋਂ ਲਾਗੋ ਆਪਣੇ ਜੀ, ਆਪਣੇ ਸੱਜਣ ਬੰਦਿਆਂ ਤੋਂ ਆਈ ਖਾਸ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਦੇਖੋ ਵੈਸੇ ਵੀ ਆਪਣੇ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਚੱਲ ਰਹੇ ਆ ਤੇ ਲੰਗਰ ਪ੍ਰਸ਼ਾਦੇ ਪਿੰਡ ਪਿੰਡ ਦੇ ਵਿੱਚ ਸਾਰੇ ਵੀਰ ਸੇਵਾ ਕਰਦੇ ਪਏ ਤੁਸੀਂ ਵੀ।
ਹਾਂਜੀ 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 ਹਾਂਜੀ
ਤੇ ਮੈਨੂੰ ਲੱਗਦਾ ਵੀ ਤੁਹਾਡਾ ਵੀ ਇਰਾਦਾ ਨਾ ਵੀ ਹੁਣ ਜ਼ਿਆਦਾ ਬਾਹਰ ਜ਼ਿਆਦਾ ਦੂਰ ਤੇ ਨਹੀਂ ਤੁਰ ਫਿਰ ਸਕਦੇ, ਲਾਗੇ ਆਪਣੇ ਪਿੰਡੋਂ ਮਾਰ ਲਈਏ ਚਾਰਾ।
ਹਾਂਜੀ ਹੁਣ ਦੋ ਤਿੰਨ ਦਿਨ ਹੋ ਗਏ ਸੰਧੂ ਸਾਹਿਬ, ਆਪਾਂ ਤੇ ਗਏ ਨਹੀਂ, ਚਾਰ ਪੰਜ ਦਿਨ ਹੋ ਚੱਲੇ ਆ।
ਆ ਬਿਲਕੁਲ ਬਿਲਕੁਲ, ਬਹੁਤ ਵਧੀਆ।
ਹਾਂਜੀ,
ਤੇ ਦੀਪੇ ਸੂਆ ਕਿੰਨਵਾਂ ਸੂਰੀ ਅੱਗੇ ਫਿਰ?
ਤੀਜਾ ਸੂਆ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ,
ਇਹਨੂੰ ਮੈਨੂੰ ਹੈ
ਠੀਕ ਹੈ ਜੀ।
ਬਟ ਠੰਮੇ ਜਿਹੇ ਨਾਲ ਤੋਰੀ ਥੋੜਾ ਮੇਰਾ ਵੀਰ। ਬਾਕੀ ਆਰਡਰ ਆਰਡਰ ਦੀ ਕੁਆਲਿਟੀ ਦੀਪੇ ਚੰਗੀ ਆ। ਕੋਈ ਪਿਛਲੇ ਸੂਏ ਕੋਈ ਮਿਲਕ ਦੁੱਧ ਦਾ ਕੋਈ ਦੱਸਿਆ ਉਹਨਾਂ ਨੇ?
ਪੰਦਰਾਂ ਕਿਲੋ ਦੀ ਗਾਰੰਟੀ ਸੰਧੂ ਸਾਹਿਬ।
ਪੰਦਰਾਂ ਕਿਲੋ।
ਹਾਂਜੀ,
ਠੀਕ ਹੈ ਜੀ। ਲਓ ਵੀ ਦੋਸਤੋ ਅੰਗ ਪਰ ਤੁਸੀਂ ਚੈੱਕ ਕਰੋ, ਬਾਕੀ ਬਾਡੀ ਸਟਰਕਚਰ ਚੈੱਕ ਕਰੋ ਮੈਂ ਇਹਦਾ, ਬਹੁਤ ਖੂਬਸੂਰਤ ਚੰਗੇ ਰੰਗ ਢੰਗ ਦੇ ਵਿੱਚ। ਸੋ ਮਾਰਕਿੰਗ ਦੀ ਗੱਲ ਕਰੀਏ, ਚਾਰੇ ਖੁਰ ਤੋਂ ਪਏ ਆ, ਸੂਹ ਤੇ ਨਿਸ਼ਾਨ, ਬਾਕੀ ਹਵਾਨੇ ਚੱਡੇ ਦੀ ਫੁੱਲ ਖਬਰਦਾਰ, ਠੀਕ ਆ ਜੀ। ਸੋ ਥੱਲਿਓ ਕਰਮਾਂ ਵਾਲੀ ਆਪਾਂ ਨਾਰਮਲੀ ਤੁਹਾਨੂੰ ਕਾਊਂਟ ਕਰਾ ਦਿੰਦੇ ਆ ਵੀ ਜਿਵੇਂ ਆਪਾਂ ਗੱਲ ਕਰਦੇ ਆ ਵੀ ਪੰਡਾਂ ਪਾਈ ਖੜੀ ਆ ਕਰਮਾਂ ਵਾਲੀ, ਠੀਕ ਆ। ਬਾਕੀ ਸੋਹਣੀ ਫੇਸ ਕੁਆਲਿਟੀ ਆ, ਮੱਥਾ ਬੱਲ ਮੂੰਹ ਮਾਂ ਵੀ ਫੜਾਉਂਦੀ ਆ, ਠੀਕ ਆ।
ਇੱਧਰ।
ਆਹ ਦੇਖੋ, ਸੋ ਸੀਲ ਸਾਊ ਬਹੁਤ ਖੂਬਸੂਰਤ। ਲਓ ਜੀ।
ਲਓ ਜੀ, ਵਾਕਈ ਦੀਪੇ ਜਿੰਨਾ ਦੁੱਧ ਮੈਨੂੰ ਤਾਂ ਵੀ ਦੱਸਿਆ ਓਨਾ ਦੁੱਧ ਇਹਨੂੰ ਆਂਦਾ ਕੁਛ ਨਹੀਂਗਾ।
ਹਾਂਜੀ ਸੰਧੂ ਸਾਹਿਬ, ਆ ਪਿੰਡੋਂ ਤੁਹਾਨੂੰ ਦੱਸਿਆ ਮੈਂ ਲਈ ਆ ਤੇ ਆਪਾਂ ਡਰੱਕ ਦੇ ਦਾਂਗੇ।
ਹਾਂ, ਬਹੁਤ ਖੂਬਸੂਰਤ, ਠੀਕ ਆ ਜੀ। ਬਾਕੀ ਤੋਰਾ ਤੁਸੀਂ ਵੇਖੋ, ਠੀਕ ਆ ਜੀ, ਹਵਾਨੇ ਚੱਡੇ ਦੀ ਬਣਤਰ ਵੇਖੋ, ਪੂਰਾ ਟਿਕਾਣੇ ਤੇ ਚੱਡਾ, ਓਨਾ ਹੀ ਗਾਂ ਓਨਾ ਹੀ ਪਛਾਣ, ਠੀਕ ਆ। ਹਜੇ ਦੀਪੇ ਦਿਨ ਕਿੰਨੇ ਕੁ ਲੈ ਜਾਊਗੀ?
ਦਿਨ ਸੰਧੂ ਸਾਹਿਬ ਦੋ ਲੈ ਜੇ, ਤਿੰਨ ਲੈ ਜੇ।
ਵੀ ਕੱਢ ਜੂ ਆਰਾਮ ਨਾਲ ਦੋ ਤਿੰਨ ਦਿਨ।
ਹਾਂ ਹਾਂਜੀ ਰੈਡੀ ਬਿਲਕੁਲ।
ਹੂੰ ਲਓ ਦੋਸਤੋ, ਦੋ ਤਿੰਨ ਕੁ ਦਿਨ ਆਰਾਮ ਨਾਲ ਕਰਮ ਵਾਲੀ ਲੈਂਦੀ ਹੈ ਜੀ, ਠੀਕ ਆ ਜੀ। ਦੋ ਤਿੰਨ ਕੁ ਦਿਨ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਲਿਆ ਵੀ ਦੀਪੇ। ਸੋ ਕਿਸਾਨ ਵੀਰੋ, ਹੈਵੀ ਬਾਡੀ weight ਤੇ ਹਾਈਟ ਬੇਸ਼ੱਕ ਜਿੱਦਾਂ ਆਪਾਂ ਇੱਕ ਨੀਲੀ ਰਾਵੀ ਦੇ ਵਿੱਚ ਮੱਝਾਂ ਦੇਖਦੇ ਆ, ਮਧਰੀ ਡੌਲੀ ਵਾਲੇ ਪਸ਼ੂ, ਹਾਈਟ ਮੀਡੀਅਮ ਆ, ਪਰ ਵੱਡੀਆਂ ਮੱਝਾਂ ਦੇ ਵਿੱਚ ਹੀ ਆਪਾਂ ਇਹਦੀ ਗਿਣਤੀ ਕਰ ਸਕਦੇ ਹਾਂ, ਠੀਕ ਆ ਜੀ, ਕਿਉਂਕਿ ਵਜਨ ਲੋਡ ਫੁੱਲ ਆ ਇਸ ਮੈਂਹ ਦਾ। ਦੀਪੇ ਮੱਝ 'ਚ ਕੋਈ ਸ਼ੱਕ ਨਹੀਂ, ਮੱਝ ਮੱਝ ਹੀ ਹੈ ਨਾ,
ਸੰਧੂ ਸਾਹਿਬ ਮਾਇਆ ਬਹੁਤ ਜ਼ਿਆਦਾ ਚੰਗੀ ਆ, ਬਾਹਲੀ ਬਾਹਲੀ ਜ਼ਿਆਦਾ ਚੰਗੀ ਹੈ।
ਚੰਗੀ ਵਾਲੀ ਹੈ। ਆ ਨਹੀਂ ਬਸ ਸਫਾਈਆਂ ਸਫੂਈਆਂ, ਬਾਕੀ ਥਣ ਬੜਾ ਵਿਰਲ ਦੇ ਵਿੱਚ ਆ, ਬਾਕੀ ਬਹੁਤ ਚੰਗੇ ਟਿਕਾਣੇ ਤੇ ਚੱਡਾ ਵੇਲੇ ਵਾ।
ਹਾਂਜੀ ਬਾਕੀ ਠੰਡੀ ਸੀਲ ਬੜੀ ਬਹੁਤ ਜ਼ਿਆਦੀ ਹੈ, ਕੁਛ ਨਹੀਂ ਦੀ।
ਹਾਂ,
ਵੇਖੋ ਥਣ ਵੇਖੋ ਕਿੱਥੇ ਕਿੱਥੇ ਲੱਗਾ ਮਹੀਂ ਦਾ।
ਲਓ ਜੀ, ਲਓ ਵੀ ਦੋਸਤੋ, ਠੀਕ ਆ ਜੀ, ਬਹੁਤ ਖੂਬਸੂਰਤ ਆ, ਚੰਗਾ ਪਸ਼ੂ ਧਨ ਆ। ਜਿਹੜਾ ਕੋਈ ਵੀਰ ਅੱਗੇ ਚੰਗਾ ਪਸ਼ੂ ਲੱਭ ਰਿਹਾ ਤੇ ਜਰੂਰ ਇੱਕ ਵਾਰੀ ਤੁਸੀਂ ਵਿਚਾਰ ਬਣਾ ਲਿਓ ਮੱਝ ਖਰੀਦਣ ਦੀ। ਚੰਗਾ ਦੁੱਧ ਚਵਾ ਜੂਗੀ, ਚੰਗੀ ਸੇਵਾ ਰਹੀ ਕਿਸੇ ਵੀਰ ਦੀ, ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਸਿੰਗਲ ਹੱਡੀ ਦੀ। ਤੇ ਕੀ ਦੀਪੇ ਮੁੱਲ ਕੀ ਲੈਣ ਦੇਣ ਕਰਦਾ?
ਸੰਧੂ ਸਾਹਿਬ ਮੁੱਲ ਆਪਾਂ ਦਾ ਕਰਦੇ ਇੱਕ ਵੀਹ।
ਇੱਕ ਵੀ
ਹਾਂਜੀ
ਹਾਂ ਨਾ ਜੀ ਵਾਲੀ ਗੱਲ ਕਰਦੇ, ਇੱਕ ਦਸ ਦੀ ਹੋਰ ਵੀ ਹੋ ਜੂ ਵਿੱਚੋਂ,
ਹਾਂ ਨਾ ਫਿਰ ਇੱਕ ਦਸ ਦੀ ਦੇ ਦਈਏ। ਹਾਂਜੀ ਹੋਰ ਵੀ ਕਰ ਦਾਂਗੇ ਮਾਨ ਤਾਂ।
ਜਾਂ ਕਰਦੀ ਖੁੱਲਾ ਜਿੰਨਾ ਵੀ ਹੋ ਸਕਦਾ ਆ।
ਹਾਂਜੀ ਹਾਂਜੀ ਕਰ ਦਾਂਗੇ।
ਇੱਕ ਦਸ ਚੋਂ ਹੈ। ਲਓ ਜੀ, ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ ਕਿਸਾਨ ਵੀਰੋ ਮਾਨਤਾਨ ਹੋ ਜਾਊਗਾ ਖੁੱਲਾ। ਕੋਈ ਵੀ ਵੀਰ ਕੰਟੈਕਟ ਕਰ ਲੇ, ਠੀਕ ਆ ਜੀ, ਛੋਟ ਛੱਪਾ ਹੋ ਜਾਊਗਾ ਜਿੰਨਾ ਵੀ ਕਿਸੇ ਵੀਰ ਨੇ ਕਰਾਉਣਾ, ਠੀਕ ਆ। ਬਾਕੀ ਮੱਝ ਚੰਗੇ ਦੁੱਧ ਵਾਲੀ ਆ, ਚੰਗਾ ਦੁੱਧ ਚਵਾ ਜਾਊਗੀ। ਤੇ ਬਾਕੀ ਥਣ ਇੱਕ ਵਾਰੀ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਆਪਾਂ ਦਿਖਾ ਦਈਏ। ਆਹ ਕਰੋ ਚੈੱਕ, ਬਹੁਤ ਸੋਹਣਾ ਥਣ, ਠੀਕ ਆ ਜੀ। ਸੋ ਚਾਰੇ ਥਣ ਚੌਂ ਨੁਕਾਂ ਨੁਕਰਾਂ ਤੇ, ਚੌਂ ਗੁੱਠਾਂ ਤੇ, ਠੀਕ ਆ, ਬਹੁਤ ਸੋਹਣੀ ਵੰਡ ਤੇ ਲੱਗਾ, ਠੀਕ ਹੈ। ਦੀਪੇ ਅੱਗੇ ਆਪਣੇ ਕੋਲ ਇੱਧਰ ਆ ਗਈ ਹੈ ਤੀਜੇ ਨੰਬਰ ਤੇ ਇਹ ਝੋਟੀ।
ਹਾਂਜੀ ਤੀਜੇ ਨੰਬਰ ਤੇ ਆ ਗਈ ਸੰਧੂ ਸਾਹਿਬ। ਹਾਂਜੀ
ਇਹ ਦੁੱਧੋਂ ਡਰਾਈ, ਤੂੰ ਕਹਿੰਦਾ ਦੁੱਧੋਂ ਡਰਾਈ ਆ, ਦੁੱਧੋਂ ਭੱਜੀ ਆ, ਤੇ ਵੈਸੇ ਬਣੀ ਥਣੀ ਕਿੰਨੇ ਕੁ ਟਾਈਮ ਦੀ ਆ?
ਹਾਂਜੀ ਦੁੱਧੋਂ ਡਰਾਈ ਆ ਜੀ, ਡੇਢ ਮਹੀਨੇ ਦੀ ਸੰਧੂ ਸਾਹਿਬ ਬਣੀ ਆ।
ਡੇਢ ਕੁ ਮਹੀਨੇ ਦੀ, ਠੀਕ ਆ ਜੀ।
ਹਾਂਜੀ
ਅੱਗੇ ਮੰਨ ਲਓ ਵੀ ਜੇ ਨਿਕਲ ਆਉਂਦੀ ਆ ਦੂਜੇ ਸੂਬੇ ਸੂਗੀ ਕਿ ਤੀਜਾ?
ਤੀਜੇ ਤੀਜੇ ਸੂਗੀ ਜੀ।
ਠੀਕ ਹੈ ਜੀ, ਲਿਓ ਜੀ।
ਹਾਂਜੀ
ਸੋ ਕਿਸਾਨ ਵੀਰੋ, ਬਣੀ ਜ਼ਰੂਰ ਆ, ਠੀਕ ਹੈ, ਡੇਢ ਮਹੀਨੇ ਦੀ, ਬਟ ਕੋਈ ਵੀਰ ਇਹ ਵੀ ਮਾਈਂਡ ਵਿੱਚ ਰੱਖ ਲੈਂਦੇ ਵੀ ਚਲੋ ਹਜੇ ਚੈੱਕ ਪਾਸ ਵਿੱਚ ਨਹੀਂ ਆਉਂਦੀ ਗੀ, ਬਾਕੀ ਬਣਿਆ ਹੋਊਗਾ ਪਸ਼ੂ ਤੇ ਆਪਾਂ ਉਮੀਦ ਕਰਦੇ ਹਾਂ ਵੀ ਪਸ਼ੂ ਨਿਕਲੂਗਾ, ਠੀਕ ਆ। ਤੇ ਬਣੀ ਜ਼ਰੂਰ ਆ ਡੇਢ ਕੁ ਮਹੀਨੇ ਦੀ। ਬਾਕੀ ਤੁਸੀਂ ਵਜਨ ਲੋਡ ਚੈੱਕ ਕਰੋ ਮੈਂ ਤਾਂ, ਠੀਕ ਆ ਜੀ, ਵਜਨ ਵੱਟਾ ਪੂਰਾ। ਝੋਟੀ ਅੱਗੇ ਦੋਸਤੋ ਤੀਜਾ ਸੂਆ ਸੂਣੀ ਹੈ ਤੇ ਮਾਰਕਿੰਗ ਦੇ ਵਿੱਚ ਚਾਰੇ ਖੁਰ ਧੁੱਪੇ ਆ ਤੇ ਕੱਦ ਬੁੱਤ ਵਾਲੀ ਇਹ ਪੂਰੀ, ਕੋਈ ਛੋਟੀ ਨਹੀਂ ਗੀ, ਠੀਕ ਆ।
ਇਹਦਾ ਇੱਥੇ ਰੇਟ ਬੋਲ ਦੇਣਾ ਆਪਾਂ।
ਠੀਕ ਹੈ ਜੀ। ਤੇ ਦੀਪੇ ਦੂਜਾ ਬਣੀ ਸੌਰੀ ਥੋੜਾ ਲੇਟ ਆ ਨਾ, ਸਮਾਂ ਸਮਾਂ ਕਈ ਨਾ ਪਸ਼ੂ ਖਰਾਬ ਖਰੂਬ ਕਰਕੇ।
ਹਾਂਜੀ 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 ਹਾਂਜੀ, ਖਰਾਬ ਜੀ ਹੋ ਗਈ।
ਹਾਂ, ਤੇ ਇਹ ਦੀਪੇ ਦੇ ਕਿੰਨੇ ਦੀ ਦਈਏ ਆਪਣੇ ਵੀਰਾਂ ਨੂੰ?
ਸੱਠ ਦੀ ਦੇ ਦਈਏ।
ਨਹੀਂ ਫਿਰ ਜਾਇਜ਼ ਜੀ ਗੱਲ ਕਰੀਏ, ਮੈਂ ਤਾਂ ਚਲੋ ਵਜਨ ਲੋਡ ਤਾਂ ਬਹੁਤ ਜ਼ਿਆਦਾ
ਕਿੰਨੇ ਦੇ ਦਈਏ ਦੱਸੋ?
ਕਰਦੇ ਮਾਨਤਨ ਆਪੇ ਪਚਵੰਜਾ ਦੀ, ਬਾਕੀ ਸਾਂਭਣੀ ਪੈਣੀ ਹੈ।
ਪਚਵੰਜਾ ਦੀ ਦੇ ਦਾਂਗੇ।
ਚੱਲ ਇਹਨਾਂ ਵੀ ਕੋਈ ਦੁੱਧ ਕੋਈ ਦੋ ਚਾਰ ਕਿਲੋ ਦਾ ਫਿਰ ਹੋਰ ਸੀ।
ਹਾਂਜੀ, ਪਰ ਸੰਧੂ ਸਾਹਿਬ ਵੇਖੋ ਵੀ ਔਂਸਰ ਝੋਟੀ ਨਾਲੋਂ ਸਾਹਮਣੇ ਤੇ ਚੰਗੀ ਹੈ ਨਾ, ਜੇ ਗਾੜੀ ਗੱਭਣ ਨਿਕਲੇ ਤੇ ਮੈਂ ਕਿੱਦਾਂ ਦੀ
ਆ ਬਿਲਕੁਲ ਜੀ ਬਿਲਕੁਲ। ਤੇ ਥੋੜਾ ਦੀਪੇ ਤੋਰ ਦੇ ਵੀਰ ਗਾਂ ਨੂੰ। ਲਓ ਦੋਸਤੋ, ਮਾਰਕਿੰਗ ਵੀ ਪ੍ਰੋਪਰ ਤੁਸੀਂ ਦੇਖ ਰਹੇ ਜੇ, ਠੀਕ ਹੈ ਜੀ। ਸੋ ਪਚਵੰਜਾ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਹਾਂ ਨਾ, ਠੀਕ ਆ। ਤੇ ਬਾਕੀ ਤੁਹਾਡੇ ਸਾਹਮਣੇ ਆ, ਜੇ ਨਿਕਲ ਆਉਂਦੀ ਹੈ ਦੋਸਤੋ ਤੇ ਵੈਲ ਐਂਡ ਗੁੱਡ ਆ, ਠੀਕ ਆ, ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਡੇਢ ਕੁ ਮਹੀਨੇ ਦੀ ਇਹ ਬਣੀ ਆ। ਠੀਕ ਹੈ ਜੀ।
ਆੜੀ।
ਇੱਕ ਆਪਣੇ ਕੋਲ ਵੀਰ ਲਾਸਟ ਵਿੱਚ ਵਹਿੜ ਆ ਗਈ ਵੀਰ ਡੱਬੀ, ਤੇ ਵਹਿੜ ਹੁਣ ਦੁੱਧ ਤੇ ਚੱਲਣ ਡਈ ਆ
ਹਾਂਜੀ ਹਾਂਜੀ ਸੰਧੂ ਸਾਹਿਬ, ਦੁੱਧ ਤੇ ਸੰਧੂ ਸਾਹਿਬ ਤੇਰਾਂ ਕਿਲੋ ਦੇ ਥੱਲੇ,
ਤੇਰਾਂ ਕਿਲੋ।
ਤੇਰਾਂ ਕਿਲੋ ਦੁੱਧ। ਇੱਧਰ ਵੇਖੋ ਵੱਛੀ ਪਹਿਲਾਂ ਵੇਖੋ ਤੁਸੀਂ,
ਅੱਛਾ ਜੀ, ਲਾ ਅੱਛਾ,
ਵੱਛੀ ਪੱਠੇ ਨਹੀਂ ਖਾਂਦੀ ਤੇ ਵੱਛੀ ਵੇਖੋ ਦੁੱਧ ਕਿੰਨਾ ਛੱਡਿਆ, ਬਹੁਤ ਜ਼ਿਆਦਾ ਸਾਂਭੀ ਵੱਛੀ।
ਪਿੱਠ ਪੂੜਾ ਤੈਨੂੰ ਕੱਟੀਆਂ ਵਰਗਾ ਲੱਗਾ ਕਰਮ ਵਾਲੀ ਨੂੰ ਹੈ।
ਹਾਂਜੀ ਵੇਖੋ ਇੰਨੀ ਕੁ ਜ਼ਿਆਦਾ ਸਾਂਭੀ ਜਿਹੜਾ ਤੇਰਾਂ ਕਿਲੋ ਦੁੱਧ ਕੰਡੇ ਵਾਲਾ ਗਲਾਸ ਹੈ, ਦੁੱਧ ਉਹਨਾਂ ਪੂਰਾ ਹੀ ਛੱਡਿਆ, ਪੂਰਾ ਹੀ।
ਵੇਖੋ ਪਲੀ ਪਲੀਤੀ ਬੜੀ ਆ ਵੀ ਦੁੱਧ ਪੂਰਾ ਪਿਆ ਲੱਗਦਾ ਇਹਨੂੰ ਹੈ, ਬੜੀ ਨਿੱਗਰ ਆ ਬੱਚੀ।
ਹਾਂਜੀ, ਇਹਨੂੰ ਕੋਈ ਲਾ ਲੇ।
ਠੀਕ ਆ। ਤੇ ਸੂਆ ਕਿੰਨਾ ਕੁ ਮੰਨਦੇ, ਦੋ ਮਹੀਨੇ ਕਿ ਢਾਈ ਮਹੀਨੇ, ਕਿੰਨੇ ਕੁ ਸਮੇਂ ਦੀ ਉੱਚੀ
ਇਹ ਸੰਧੂ ਸਾਹਿਬ ਚਾਲੀ ਪੰਤਾਲੀ ਦਿਨ ਦੀ ਗਾਂ ਸੂਈ ਹਲੇ।
ਲੱਗਣ ਤਾਂ ਡਿਆ, ਜਿਵੇਂ ਬੱਚੀ ਵੇਖ ਕੇ ਲੱਗਣ ਡਿਆ ਵੀ ਦੋ ਮਹੀਨੇ ਦੀ ਹੁੰਦੀ।
ਹਾਂ ਆ ਵੇਖੋ ਪੱਠੇ ਨਹੀਂ ਹਲੇ ਖਾਂਦੀ ਤੇ ਦੰਦ ਭਾਵੇਂ ਵੇਖ ਲਓ। ਹਾਂਜੀ ਹਾਂਜੀ
ਬਸ ਠੀਕ ਆ ਦੀਪੇ, ਬਹੁਤ ਖੂਬਸੂਰਤ ਦੋਸਤੋ, ਚੰਗੀ ਦੁੱਧ ਤੇ ਤਿਆਰ ਕੀਤੀ ਆ ਬੱਚੀ। ਬੱਚੀ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਬੱਚਾ ਵੇਖਣ ਨੂੰ ਤਾਂ ਲੱਗਦਾ ਵੀ ਜਿਵੇਂ ਡੇਢ ਦੋ ਕੁ ਮਹੀਨਿਆਂ ਦਾ, ਦੀਪਾ ਦਾ ਪੰਤਾਲੀਆਂ ਕੁ ਦਿਨਾਂ ਦੀ ਆ, ਠੀਕ ਆ।
ਹਾਂਜੀ, ਦੁੱਧ ਤੇਰਾਂ ਕਿਲੋ ਸੰਧੂ ਸਾਹਿਬ, ਤੇਰਾਂ ਕਿਲੋ।
ਤੇ ਦੁੱਧ ਤੇਰਾਂ ਕਿਲੋ ਕੇ ਬਾਰਾਂ ਦੇ ਥੱਲੇ ਹੋਣਾ। ਲਓ ਜੀ, ਤੇਰਾਂ ਕਿਲੋ ਦੁੱਧ ਆ ਤੇ ਸੂਆ ਤੀਜਾ ਹੋਊਗੀ ਦੂਜਾ?
ਦੂਜਾ ਦੂਜਾ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ
ਬਾਕੀ ਦੀਪੇ ਚਾਰੇ ਥਣਾਂ ਦੀ ਓਕੇ ਚੋਣ ਚਾਣ।
ਬਿਲਕੁਲ ਓਕੇ ਓਕੇ, ਕੋਈ ਵੰਗਾ ਨਹੀਂ, ਕੋਈ ਸ਼ੰਗਾ ਨਹੀਂ।
ਲਓ ਜੀ।
ਹਾਂਜੀ
ਸੋ ਦੋਸਤੋ ਬਿਨਾਂ ਕਿਸੇ ਰੱਸੀ ਵੰਗਾ ਨਿਆਣਾ ਪਾਇਆ ਜਿਹੜੀ ਇਸੇ ਤਰ੍ਹਾਂ ਹੀ ਚਵਾਈ ਕਰਨੀ ਹੈ, ਠੀਕ ਆ। ਤੇ ਰੰਗ ਪ੍ਰਿੰਟ ਜਿਹੜੀ ਬਿਲਕੁਲ ਡੱਬੀ, ਤੇ ਜਿਵੇਂ ਆਪਾਂ ਐਚ ਐਫ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਹਾਂ, ਠੀਕ ਆ ਜੀ। ਸੋ ਕ੍ਰਾਸ ਥੋੜਾ ਬਹੁਤਾ ਹੋਊਗਾ ਐਚ ਐਫ ਬਰੀਡ ਦੇ ਵਿੱਚ ਵਹਿੜ ਆ। ਬਾਕੀ ਵਜਨ ਲੋਡ ਤੁਸੀਂ ਚੈੱਕ ਕਰੋ, ਭਾਰਾ ਪੇਟ, ਫੁੱਲ ਵਜਨ ਲੋਡ, ਠੀਕ ਆ।
ਇੱਧਰ ਦੇਖੋ
ਸੋ ਚਾਰੇ ਥਣ, ਬਾਕੀ ਥਣ ਸਾਈਜ਼ ਵੀ ਕਰੋ ਚੈੱਕ, ਠੀਕ ਆ ਜੀ, ਪੂਰਾ ਮੁੱਠੀ ਮੁੱਠੀ ਥਣ।
ਮੁੱਠੀ ਸਾਹਮਣੇ।
ਤੇ ਤੇਰਾਂ ਕਿਲੋ ਦੁੱਧ ਇਸ ਦੇ ਥੱਲੇ ਹਾਜ਼ਰ ਆ। ਬਾਕੀ ਬੱਚੀ ਬਹੁਤ ਖੂਬਸੂਰਤ ਆ ਮਗਰ ਹੈ, ਚੰਗੀ ਰੀਝ ਨਾਲ ਕਿਸੇ ਵੀਰ ਨੇ ਦਲੀਲ ਨਾਲ ਬਿਲਕੁਲ ਸਾਂਭੀ ਆ।
ਹਾਂਜੀ ਹਾਂਜੀ ਹਾਂਜੀ, ਪੂਰੀ ਪੂਰੀ ਰੀਝ ਨਾਲ ਸਾਂਭੀ ਉਹਨਾਂ ਨੇ।
ਆ ਲਓ ਜੀ, ਬਹੁਤ ਪਿਆਰੀ ਵੈੜ, ਠੀਕ ਆ ਜੀ। ਤੇ ਮਗਰ ਬੱਚਾ ਵੱਛੀ ਆ, ਫੀਮੇਲ ਕਾਫ। ਤੇ ਦੀਪੇ ਵੀਰ, ਇਹ ਦੇ ਦਾਂਗੇ ਕਿੰਨੇ ਦੀ ਆਪਾਂ?
ਇਹ ਸੰਧੂ ਸਾਹਿਬ ਦੇ ਦਈਏ ਮੈਂ ਨਾ ਵੀ ਪੰਤਾਲੀ ਹਜ਼ਾਰ ਦੀ।
ਪੰਤਾਲੀ ਦੀ।
ਹਾਂਜੀ।
ਵੀ ਹਾਂ ਆਈਆਂ ਜੋ ਹੋ ਜੂ ਛੋਟ ਚੱਪਾ।
ਛੋਟ ਛੱਪਾ ਕਰ ਦਾਂਗੇ ਦੋ ਹਜ਼ਾਰ ਰੁਪਇਆ।
ਠੀਕ ਆ ਜੀ।
ਹਾਂਜੀ।
ਤਰਤਾਲੀ ਦੀ।
ਪੰਤਾਲੀ।
ਆ ਚਲੋ ਠੀਕ ਆ। ਲਓ ਜੀ, ਤਰਤਾਲੀ ਹਜ਼ਾਰ ਦੀ ਇਹ ਤੁਹਾਨੂੰ ਯੈਸ ਨੂੰ ਮਿਲ ਜੂਗੀ, ਠੀਕ ਆ। ਸੋ ਵੈੜ ਚੰਗੀ ਆ, ਬਾਕੀ ਪਸੰਦ ਆਊਗੀ। ਹਾਂ।